ਉਹਨਾਂ ਦੇ ਤਾਂ ਪੈਂਹਠ ਪੈਂਹਠ ਸਾਲ ਦੇ ਯੂਥ ਦੇ ਪ੍ਰਧਾਨ ਨੇ, ਸਾਰੀ ਉਮਰ ਯੂਥ ਹੀ ਰਹਿੰਦੇ ਨੇ ਉਹ ਤਾਂ। ਹਾਂ, ਇੱਥੇ ਵੀ ਦੇਖ ਲਓ, ਇੱਕ ਬਜ਼ੁਰਗ ਮੈਨੂੰ ਮਿਲਿਆ, ਮੈਨੂੰ ਕਹਿੰਦਾ ਪੁੱਤ ਵੱਡੇ dhindsa ਤੋਂ ਤਿੰਨ ਸਾਲ ਵੱਡਾ। ਮੈਂ ਕਿਹਾ ਅੱਛਾ, ਕੀ ਤੱਤ ਕੱਢਿਆ ਜ਼ਿੰਦਗੀ ਦਾ? ਤੱਤ ਕਾਹਦਾ? ਕਹਿੰਦਾ ਪੈਂਤੀ ਚਾਲੀ ਸਾਲ ਵੱਡੇ ਦੇ ਪੈਰੀਂ ਹੱਥ ਲਾਈ ਗਏ, ਉਦੋਂ ਬਾਅਦ ਕਹਿੰਦਾ ਛੋਟਾ ਆ ਗਿਆ, ਉਹਦੇ ਲਾਈ ਗਏ, ਇਹ ਵਿੱਚੋਂ ਬੀਬਾ ਜੀ ਵੀ ਆ ਗਏ, ਉਹਦੇ ਲਾਈ ਗਏ। ਕਹਿੰਦਾ ਵਿੱਚ ਦੀ ਸਾਲ ਡੇਢ ਸਾਲ ਹੈਰੀ ਚੈਰੀ ਹੋਰੀ ਵੀ ਲਵਾ ਗਏ। ਕਹਿੰਦਾ ਹੁਣ ਤਾਂ ਕਹਿੰਦਾ ਐ ਪੈਰੀਂ ਹੱਥ ਲਾਉਂਦੇ ਲਾਉਂਦੇ ਬੁਢਲਾਡਾ ਡਿਪੂ ਦੀ ਬੱਸ ਵਾਂਗੂ ਟੇਢੇ ਹੀ ਹੋ ਗਏ ਹੁਣ ਤਾਂ ਬਸ। ਉਹ ਮੈਂ ਕਿਹਾ ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਨ ਬਦਲ ਜਾਣਗੇ, ਆ ਗਿਆ। ਸੋ ਵੀਰੋ, ਹੰਕਾਰ ਨਹੀਂ ਚੱਲਦਾ ਹੁੰਦਾ। ਅੱਜ ਬੀਜੇਪੀ ਹੰਕਾਰ ਦੀ ਗੱਲ ਕਰਦੀ ਹੈ, ਭਾਰਤੀ ਜਨਤਾ ਪਾਰਟੀ ਹੰਕਾਰ ਚ ਹੈ। ਕੀ ਕਹਿ ਕੇ ਗਏ ਅਮਿਤ ਸ਼ਾਹ ਗ੍ਰਹਿ ਮੰਤਰੀ ਲੁਧਿਆਣੇ, चार तारीख को बीजेपी को वोट दो, चार तारीख को भगवंत मान की सरकार तोड़ दूंगा। ਕਿਵੇਂ ਤੋੜ ਦੇਂਗਾ ਭਾਈ ਤੂੰ? ਕੋਈ ਡੱਕਾ ਹੈ ਇਹ? ਤੋੜ ਦੇਂਗਾ ਸਰਕਾਰ। ਬਾਨਵੇਂ ਨੇ, ਬਾਨਵੇਂ ਦੇ ਬਾਨਵੇਂ ਕਹਿਣ ਚਟਾਨ ਵਾਂਗੂ ਖੜੇ ਨੇ। ਇਹ ਤੁਸੀਂ ਹੋਰ ਹੋਵੋਗੇ ਜਾਂ ਜਿਹੜੇ ਹੋਰ ਸੂਬਿਆਂ 'ਚ ਖਰੀਦ ਖਰੂ ਲੈਂਦੇ ਹੋਵੋਗੇ ਉਹਨਾਂ ਨੂੰ, ਆਮ ਆਦਮੀ ਪਾਰਟੀ ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਏ ਆ, ਸਰਕਾਰ ਤੋੜ ਦੂੰਗਾ, ਤੂੰ ਆਪਦੀ ਬਚਾ। ਹਾਂ, ਉਹ ਖਰਗੋਸ਼ ਨੂੰ ਕਿਸੇ ਨੇ ਕਿਹਾ ਸਹੇ ਨੂੰ, ਕਹਿੰਦਾ ਅੱਜ ਮੀਟ ਬਣਾਈਏ, ਉਹ ਕਹਿੰਦਾ ਆਪਦਾ ਬਚੇਰੇ ਉਹੀ ਬਹੁਤ ਹੈ। ਹਾਂ, ਚਾਰ ਤਰੀਕ ਨੂੰ ਆਪ ਨਹੀਂ ਆ ਰਿਹਾ, ਹੁਣ ਕਹਿਣੋਂ ਹਟ ਗਏ ਇਸ ਵਾਰ ਚਾਰ ਸੌ ਪਾਰ, ਇਸ ਵਾਰ ਤਾਂ ਬੇੜਾ ਪਾਰ ਵੀ ਨਹੀਂ ਹੋ ਰਿਹਾ। ਸੋ ਇਸ ਕਰਕੇ ਵੀਰੋ ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਇਹ ਨਫ਼ਰਤ ਦੀ ਰਾਜਨੀਤੀ ਕਰਦੇ, ਨਫ਼ਰਤ ਦੀ। ਇਹ ਲੜਾਉਂਦੇ ਆ ਇੱਕ ਦੂਜੇ ਨਾਲ ਆਪਾਂ ਨੂੰ, ਇਹਨੂੰ ਇਹਦੇ ਵਿਰੁੱਧ ਲੜਾ ਦਿਓ, ਇਹਨੂੰ ਇਹ ਤੋਂ ਡਰਾ ਦਿਓ, ਲੜਾ ਦਿਓ ਨਾ। ਮੈਂ ਕਿਹਾ ਗੱਲ ਸੁਣ ਲਓ, ਪੰਜਾਬ 'ਚ ਕੋਸ਼ਿਸ਼ ਨਾ ਕਰਿਓ। ਇਹ ਸਾਡਾ ਭਾਈਚਾਰਾ ਸਮਾਜਿਕ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੇ ਗੁਰਪੁਰਬ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੀਆਂ ਰਾਮ ਨੌਮੀਆਂ, ਸਾਡੀਆਂ ਕ੍ਰਿਸਮਸਾਂ ਸਭ ਸਾਂਝੀਆਂ ਨੇ, ਅਸੀਂ ਇਕੱਠੇ ਮਨਾਉਂਦੇ ਹਾਂ। ਇਹ ਕੋਸ਼ਿਸ਼ ਨਾ ਕਰਿਓ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਰਿਓ ਕਿ ਤੋੜ ਦੋਗੇ ਤੁਸੀਂ। ਤਾਂ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ, ਬੜਾ ਵਧੀਆ ਲੱਗ ਰਿਹਾ, ਕਿੰਨੇ ਸ਼ਾਂਤੀ ਨਾਲ, ਕਿੰਨੇ ਪਿਆਰ ਨਾਲ ਸੁਣ ਰਹੇ ਹੋ। ਉਹਨਾਂ ਨੂੰ ਤਾਂ ਬੰਦੇ ਹੀ ਨਹੀਂ ਲੱਭ ਰਹੇ। ਆ ਤੁਸੀਂ ਦੇਖਿਆ ਪਟਿਆਲੇ ਆਇਆ ਸੀ ਮੋਦੀ, ਚਾਰ ਸੌ ਰੁਪਇਆ ਦਿਹਾੜੀ ਤੇ ਬੰਦੇ ਕਰ ਲਏ, ਚਾਰ ਸੌ ਰੁਪਇਆ ਦਿਹਾੜੀ ਨਹੀਂ ਦਿੱਤੀ ਉਹਨਾਂ ਦੀ। ਉਹ ਰੋਈ ਜਾਂਦੇ ਸੀ, ਕਹਿੰਦੇ ਸਾਥੋਂ ਮੋਦੀ ਮੋਦੀ ਕਰਾ ਕੇ ਕਹਿੰਦੇ ਚਾਰ ਸੌ ਨਹੀਂ ਦਿੱਤਾ ਸਾਨੂੰ। ਦੱਸੋ, ਦਿਹਾੜੀ ਤੇ ਲੈ ਕੇ ਜਾਂਦੇ ਆ ਬੰਦੇ, ਹੱਦ ਹੈ। ਆ ਹੁਣ ਵੀ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਹੈ। ਆ ਅਰਵਿੰਦ ਖੰਨਾ ਤੁਹਾਡਾ ਐਮਐਲਏ ਰਿਹਾ, ਤੋੜ ਨਿਭਾਈ ਇਹਨੇ, ਵਿਚਾਲ ਦੀ ਛੱਡ ਗਿਆ, ਕਹਿੰਦਾ ਮੈਂ ਤਾਂ ਆਪਦੇ ਬਿਜ਼ਨਸ ਦੇਖੂੰਗਾ, ਮੈਂ ਰਾਜਨੀਤੀ ਚੋਂ ਸੰਨਿਆਸ ਲੈਣਾ। ਹੁਣ ਆ ਕੇ ਕਹਿੰਦਾ ਮੈਂ ਰਾਜਨੀਤੀ ਚੋਂ, ਕੋਈ ਗੱਲ ਹੈ ਯਾਰ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਐਂ ਲੋਕ ਵਿਹਲੇ ਹੀ ਬੈਠੇ ਯਾਰ, ਕਦੇ ਤੇਰੇ ਨਾਲ ਹੋ ਜਾਣ ਕਦੇ ਨਾ ਹੋਣ। ਸੋ ਇਹਨਾਂ ਨੂੰ ਵਿਹਲੇ ਕਰੋ, ਸਾਰਿਆਂ ਨੂੰ ਵਿਹਲੇ ਕਰੋ ਇਹਨਾਂ ਨੂੰ। ਗੱਲ ਹੀ ਬਾਤ ਨਹੀਂ, ਦੁਖੀ ਕੀਤੇ ਇਹਨਾਂ ਨੇ।
ਸੋ ਆਪਾਂ ਇਕੱਠੇ ਰਹਿਣਾ, ਇੱਕ ਰਹਿਣਾ, ਏਕਾ ਰੱਖਣਾ। ਕੰਮ ਹੋਣ ਜਿਹੜੇ ਉਹ ਲਿਖ ਕੇ ਚੰਡੀਗੜ੍ਹ ਵਾਲਾ ਚੰਡੀਗੜ੍ਹ ਆ ਜਾਓ, ਧੂਰੀ ਵਾਲਾ ਦਫ਼ਤਰ ਧੂਰੀ ਵਾਲਾ ਫੜਾ ਦਿਓ, ਜਾਂ ਕੋਈ ਐਮਐਲਏ ਜਾਂ ਕੋਈ ਤੁਹਾਨੂੰ ਜਿਹੜਾ ਵੀ ਬੰਦਾ ਮਿਲਦਾ ਫੜਾਓ, ਕੰਮ ਐਨ ਅਚਾਨਕ। ਮੈਂ ਕੋਈ ਮੰਗ ਪੱਤਰ ਛੱਡਦਾ ਨਹੀਂ ਹੈਗਾ। ਮੈਂ ਮੰਗ ਪੱਤਰ ਲੈਣਾ, ਪਰ ਉੱਤੇ ਫੋਨ ਨੰਬਰ ਲਿਖਿਆ ਹੋਵੇ, ਉਹ ਤੋਂ ਬਾਅਦ ਉਹਨਾਂ ਨਾਲ ਗੱਲ ਕਰਦੇ ਹਾਂ, ਆਹ ਦਿੱਕਤ ਹੈ। ਮੈਂ ਤਾਂ ਰੱਖਣੇ ਹੀ ਰੱਖਣੇ ਨੇ, ਮੈਂ ਤਾਂ ਲੱਖਾਂ ਨੌਕਰੀਆਂ ਹਜੇ ਹੋਰ ਦੇਣੀਆਂ ਨੇ। ਹਸਪਤਾਲ ਬਣਾ ਰਹੇ ਹਾਂ, ਨੌਕਰੀਆਂ ਦੇਣੀਆਂ ਨੇ, ਡਾਕਟਰਾਂ ਦੀ ਲੋੜ ਪਊ, ਨਰਸਾਂ ਦੀ ਲੋੜ ਪਊ, ਸਟਾਫ ਦੀ ਲੋੜ ਪਊ। ਸਕੂਲ ਬਣਾ ਰਹੇ ਹਾਂ, ਟੀਚਰਾਂ ਦੀ ਲੋੜ ਪਊ, ਕਲਰਕਾਂ ਦੀ ਲੋੜ ਪਊ, ਸਾਰੇ ਮਤਲਬ ਕੈਂਪਸ ਮੈਨੇਜਰ ਦੀ ਲੋੜ ਪਊ। ਆਪਾਂ ਨੇ ਤਾਂ ਬਹੁਤ ਜ਼ਿਆਦਾ ਕੰਮ ਕਰਨਾ ਹੈ ਹਜੇ, ਹਜੇ ਤਾਂ ਸ਼ੁਰੂ ਹੋਣਾ ਹੈ। ਬਾਹਰੋਂ ਮੁੰਡੇ ਆਉਣ ਲੱਗੇ ਵਾਪਸ, ਇੱਥੇ ਆ ਕੇ ਕੰਮ ਕਰਨ ਲੱਗੇ। ਆ ਬੁਰਜ ਹਰੀ ਹੈ ਪਿੰਡ ਮਾਨਸਾ ਕੋਲੇ, ਤਿੰਨ ਮੁੰਡੇ ਉੱਥੋਂ ਦੇ, ਇੱਕ ਮੁੰਡਾ ਰਾਏਪੁਰ ਮਾਖਾ ਦਾ। ਚਾਰੇ ਮੁੰਡਿਆਂ ਨੇ ਪਨ ਜੋਏ ਨਾਂ ਦਾ ਇੱਕ ਨਾ ਵਾਟਰ ਪਾਰਕ ਬਣਾਇਆ ਭੁੱਚੋ ਦੇ ਨੇੜੇ। ਉਹ ਭੁੱਚੋ ਦੇ ਟਿੱਬਿਆਂ 'ਚ ਪਾਣੀ ਚਾੜਤਾ। ਸੌ ਕਰੋੜ ਰੁਪਈਆ ਉਹਨਾਂ ਨੇ ਇਨਵੈਸਟ ਕੀਤਾ, ਸਾਢੇ ਚਾਰ ਸੌ ਬੰਦਿਆਂ ਨੂੰ ਨੌਕਰੀ ਦੇ ਰਹੇ ਨੇ, ਸਾਢੇ ਚਾਰ ਸੌ ਮੁੰਡੇ ਕੁੜੀਆਂ ਨੂੰ। ਮੈਂ ਕਿਹਾ ਆ ਜਾਓ, ਕਰੋ ਕੰਮ, ਐਂ ਕਰਾਂਗੇ ਆਪਾਂ ਕੰਮ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। Job providers, not job seekers. ਸੋ ਇਸ ਕਰਕੇ ਤੁਹਾਡੇ ਕੋਲ ਅੱਜ ਆਇਆ। ਆਪਣਾ ਬਟਨ ਕਿੰਨੇ ਨੰਬਰ ਤੇ? ਚਾਰ ਚਾਰ ਨੰਬਰ ਤੇ ਆਪਣਾ ਬਟਨ ਹੈ। ਬਟਨ ਚੌਥੇ ਨੰਬਰ ਤੇ ਆਉਣਾ, ਪਹਿਲੇ ਨੰਬਰ ਤੇ। ਬਸ ਬਟਨ ਦੱਬ ਕੇ ਝਾੜੂ ਵਾਲਾ, ਹੋਰ ਕਿਸੇ ਵਾਲੇ ਬਟਨ ਵੱਲ ਦੇਖਿਓ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ। ਇਹ ਬਹੁਤ ਇਹਨਾਂ ਨੇ ਪਾਪ ਕੀਤੇ ਹੋਏ ਨੇ, ਉਹਨਾਂ ਦਾ ਚੋਣ ਨਿਸ਼ਾਨ ਵੀ ਨਾ ਦੇਖਿਓ। ਸੋ ਇਸ ਕਰਕੇ ਤੁਹਾਡੇ ਕੋਲ ਆਇਆ ਕਿ ਚਾਰ ਚਾਰ ਤਰੀਕ ਨੂੰ ਫਿਰ ਚਾਰ ਨੰਬਰ ਬਟਨ ਵਾਲਾ ਹੀ ਫਿਰ ਨਿਕਲੇ ਰਿਜ਼ਲਟ ਤੇ ਹੈ ਜੀ ਕਿੱਕਲੀ। ਉਹ ਯਾਰ ਕਿਉਂ ਸੁਣੀ ਜਾਂਦੇ ਹੋ ਬਾਰ-ਬਾਰ ਕਿੱਕਲੀ? ਉਹਨਾਂ ਦੀ ਜਾਨ ਪਈ ਹੈ ਨਿਕਲੀ। ਉਹ ਦੋ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਅੱਗੇ ਨਾ ਕਰ ਦਿਓ ਗੱਲ, ਇੱਥੇ ਰੱਖਿਓ, ਆਪਦੇ ਤੱਕ ਰੱਖਿਓ। ਦੋ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ, ਕਿਉਂਕਿ ਮੰਤਰੀ ਰਹੇ ਨੇ ਨਾ, ਇਸ ਕਰਕੇ ਅਫਸਰਾਂ ਦੀ ਡਿਊਟੀ ਲੱਗਦੀ ਹੈ, ਪ੍ਰੋਟੋਕਾਲ ਹੈ। ਮੈਂ ਇੱਕ ਨੂੰ ਪੁੱਛਿਆ, ਮੈਂ ਕਿਵੇਂ ਹੈ sukhbir badal ਦਾ ਤੇ ਹਰਸਿਮਰਤ ਕੌਰ ਦਾ ਕੀ ਹਾਲ ਚਾਲ ਹੈ? ਉਹ ਕਹਿੰਦਾ ਜੀ ਬਸ ਕੀ ਦੱਸੀਏ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਕੰਧਾਂ ਫੜ ਫੜ ਤੁਰਨ ਲੱਗੇ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਪੰਗਾ ਪੈ ਗਿਆ, ਲੜਾਈ ਹੋ ਗਈ ਘਰੇ। ਸੋ ਵੀਰੋ ਸੁਣਾ ਦੇਣਾ, ਮੈਨੂੰ ਤਾਂ ਕੋਈ ਨਹੀਂ, ਮੈਨੂੰ ਤਾਂ ਤੁਸੀਂ ਕਿਹਾ ਉਹ ਜੀ ਸਾਰੀ ਹਾਲਤ ਬਿਆਨ ਕੀਤੀ ਹੋਈ ਉਹਨਾਂ ਦੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ, ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ। ਆ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਏ ਖੂਨ ਵੇ, ਮੈਂ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਉੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਚਾਰ ਤਰੀਕ ਨੂੰ ਧੂਰੀ ਵਾਲਿਓ, ਸਾਰੇ ਪੰਜਾਬ ਚੋਂ ਬਾਦਲ ਅਕਾਲੀ ਦਲ ਦੀ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।